ਅਸੀਂ 10 ਵਾਰੀ ਉਹਨਾਂ ਨੂੰ ਮਿੰਨਤਾਂ ਵੀ ਕਰੀਆਂ, ਉਹ ਆਪ ਸ਼ਰਾਬ ਪੀ ਕੇ ਸੁੱਤਾ ਰਹਿੰਦਾ ਹੈ। ਸ਼ਰਾਬ ਪੀ ਕੇ ਜਿਹੜਾ ਬੰਦਾ ਸੁੱਤਾ ਪਿਆ ਰਹਿੰਦਾ, ਉਹ ਕੀ ਕੰਮ ਕਰੂਗਾ ਜੀ?
ਕੀ ਮੈਲਾ ਮਿੱਟਾ ਦਾ ਕਰਨਾ ਸੀ, ਕੀ ਝਾੜੂ ਲਾਉਣਾ ਸੀ, ਸਾਡੀਆਂ ਜੁੱਤੀਆਂ ਖੜਾਤੀਆਂ।
ਕਿਉਂਕਿ ਜੇ ਇੱਥੇ ਦੇ ਸਰਪੰਚ ਹੀ ਸ਼ਰਾਬੀ ਹੋਣ ਤੇ ਸ਼ਰਾਬ ਹੀ ਨਾਲ ਮਤਬਲ ਹੋਵੇ ਤੇ ਪਿੰਡ ਨਾਲ ਨਾ ਕੋਈ ਮਤਬਲ ਨਾ, ਫਿਰ ਉਹ ਬੰਦਾ ਕੀ ਕਰੂਗਾ ਜੀ? ਝੂਠੇ ਪਰਚੇ ਕਰਾਏ, ਝੂਠੇ ਲੋਕਾਂ ਨੂੰ ਹਵਾਵਾਂ ਉਡਾ ਰਹੇ ਹੈ, ਝੂਠੀਆਂ ਗੱਲਾਂ ਕਰ ਰਹੇ ਹੈ, ਝੂਠੇ ਕੰਮ ਕਰ ਰਹੇ ਹੈ। ਸ਼ਰਾਬ ਤੋਂ ਹੀ ਇਹਨਾਂ ਨੂੰ ਵੇਲ ਨਹੀਂ ਹੈ, ਇਹ ਪਿੰਡ ਦੇ ਲੋਕਾਂ ਨੂੰ ਪਤਾ ਸਾਰਾ।
ਪੰਜ ਛੇ ਵਾਰੀ ਮੈਡਮ ਵੀ ਆ ਚੁੱਕੀ ਹੈ ਉਰੇ, ਅਸੀਂ ਵੀ ਗਏ ਹਾਂ ਮੈਡਮ ਕੋਲ, ਕੋਈ ਕੰਮ ਨਹੀਂ ਹੁੰਦਾ ਜੀ ਉਹਨਾਂ ਕੋਲ।
ਇਹ ਰੰਗਲਾ ਪੰਜਾਬ ਬਣ ਰਿਹਾ, ਰੰਗਲਾ ਪੰਜਾਬ।
ਕੰਮ ਹੋਇਆ ਵਾ ਜੀ ਇਹਨਾਂ ਕੋਲ।
ਇਹ ਜਿਹੜੇ ਹਾਲਾਤ ਹੋ ਰਹੇ ਨੇ ਜੀ, ਇਹ ਪਿੰਡ 'ਚ ਕਿਸੇ ਨੇ ਰਿਸ਼ਤਾ ਨਹੀਂ ਕਰਨਾ।
ਕੋਈ ਪਹਿਲੀ ਵਾਰੀ ਨਹੀਂ ਕਰ ਰਹੇ, ਅਸੀਂ ਪਹਿਲਾਂ ਵੀ ਕਈ ਵਾਰੀ ਰੋਸ ਪ੍ਰਦਰਸ਼ਨ ਕੀਤਾ। ਇਹ ਜਿਹੜੀ ਐਮਐਲਏ, ਮੈਂ ਤਾਂ ਹੈਰਾਨ ਆ ਵੀ ਤੁਸੀਂ ਜੇ ਐਮਐਲਏ ਬਣੇ ਆ, ਐਮਐਲਏ ਦੀ ਡੈਫੀਨੇਸ਼ਨ ਤਾਂ ਸਮਝੋ ਵੀ ਕੀ ਹੁੰਦੀ ਹੈਗੀ ਆ। ਇਹਨਾਂ ਨੂੰ ਤਾਂ ਇਹੀ ਨਹੀਂ ਪਤਾ, ਸਿਰਫ ਲੋਕਾਂ ਨੂੰ ਲੁੱਟਣ ਵਾਸਤੇ ਐਮਐਲਏ ਬਣੇ ਆ। ਇਹ ਸਾਰੇ ਵਾਸਤੇ ਜੋ ਉਰੇ ਜੇ ਕੱਲ ਨੂੰ ਕੋਈ ਨੁਕਸਾਨ ਹੁੰਦਾ ਜਾਂ ਕੰਮ ਨਹੀਂ ਹੋਇਆ, ਇਹਦੀ ਜ਼ਿੰਮੇਵਾਰ ਇੱਥੇ ਦੀ ਐਮਐਲਏ ਨੀਨਾ ਮਿੱਤਲ ਹੈ।
ਰਾਜਪੁਰਾ ਦਾ ਪਿੰਡ ਸ਼ਾਮਦੂ, ਜਿੱਥੇ ਕਾਫੀ ਸਮਾਂ ਬੀਤ ਜਾਣ ਦੇ ਮਗਰੋਂ ਵੀ ਪਿੰਡ ਦੇ ਹਾਲਾਤ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਇਹ ਉਹੀ ਪਿੰਡ ਹੈ ਜਿੱਥੇ ਕਾਫੀ ਸਮਾਂ ਪਹਿਲਾਂ ਗੰਦੇ ਪਾਣੀ ਕਰਕੇ ਡਾਇਰੀਆ ਦੀ ਬਿਮਾਰੀ ਕਾਫੀ ਵਿਆਪਕ ਰੂਪ ਦੇ ਵਿੱਚ ਫੈਲੀ, ਪਰ ਉਸ ਤੋਂ ਬਾਅਦ ਵੀ ਸ਼ਾਇਦ ਪ੍ਰਸ਼ਾਸਨ ਨੇ ਇਸ ਤੋਂ ਕੋਈ ਸਬਕ ਨਹੀਂ ਲਿਆ, ਕਿਉਂਕਿ ਇੱਕ ਵਾਰ ਫਿਰ ਤੋਂ ਪਿੰਡ ਦੀਆਂ ਗਲੀਆਂ ਦੇ ਹਾਲਾਤ ਕੁਝ ਅਜਿਹੇ ਹੀ ਹੋ ਚੁੱਕੇ ਨੇ। ਜੇ ਬੀਤੇ ਕੱਲ ਪੰਜਾਬ ਭਰ ਦੇ ਵਿੱਚ ਬਰਸਾਤ ਹੋਈ ਹੈ ਤੇ ਉਸ ਤੋਂ ਬਾਅਦ ਇਸ ਪਿੰਡ ਦਾ ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਗਲੀਆਂ ਦੇ ਵਿੱਚ ਪਾਣੀ ਖੜਾ ਹੋਇਆ, ਜਿਸ ਦੇ ਨਾਲ ਬਿਮਾਰੀਆਂ ਫੈਲਣ ਦਾ ਡਰ ਮੁੜ ਤੋਂ ਬਣਿਆ ਹੋਇਆ। ਤੇ ਇਸੇ ਦੇ ਰੋਸ ਦੇ ਵਿੱਚ ਜਿਹੜੇ ਪਿੰਡ ਵਾਸੀ ਨੇ, ਉਹਨਾਂ ਦੇ ਵੱਲੋਂ ਅੱਜ ਧਰਨਾ ਪ੍ਰਦਰਸ਼ਨ ਦਾ ਐਲਾਨ ਕੀਤਾ ਗਿਆ ਸੀ, ਜਿਸ ਦੇ ਚਲਦਿਆਂ ਮੀਡੀਆ ਪਰਸਨ ਵੀ ਮੌਕੇ ਤੇ ਪਹੁੰਚੇ ਨੇ। ਤਾਂ ਇਸੇ ਦਰਮਿਆਨ ਕਈ ਆਗੂ ਜਿਹੜੇ ਨੇ, ਉਹਨਾਂ ਦੇ ਵੱਲੋਂ ਲੋਕਾਂ ਦਾ ਸਮਰਥਨ ਕੀਤਾ ਗਿਆ ਤੇ ਇੱਥੇ ਵੱਡੇ ਆਗੂਆਂ ਨੇ ਪਹੁੰਚ ਕੀਤੀ ਹੈ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਕਾਫੀ ਸਮਾਂ ਪਹਿਲਾਂ ਇੱਥੇ ਡਾਇਰੀਆ ਦੀ ਬਿਮਾਰੀ ਫੈਲੀ ਸੀ, ਪਰ ਉਸ ਤੋਂ ਬਾਅਦ ਵੀ ਸ਼ਾਇਦ ਅਜੇ ਪ੍ਰਸ਼ਾਸਨ ਇਸ ਤੋਂ ਸਬਕ ਲੈਂਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਗਲੀਆਂ ਦੀ ਜਿਹੜੀ ਹਾਲਤ ਹੈ ਉਹ ਆਪਣੇ ਆਪ ਦੇ ਵਿੱਚ ਬਿਆਨ ਕਰਦੀ ਹੈ ਕਿ ਕਿਵੇਂ ਇੱਥੇ ਗੰਦਗੀ ਦਾ ਆਲਮ ਹੈ, ਪਾਣੀ ਖੜਾ ਹੋਇਆ, ਜਿਸ ਦੇ ਨਾਲ ਇੱਕ ਵਾਰ ਫਿਰ ਤੋਂ ਬਿਮਾਰੀਆਂ ਫੈਲਣ ਦਾ ਡਰ ਬਣਿਆ ਹੋਇਆ। ਤੇ ਉਧਰ ਲੋਕਾਂ ਨੇ ਵੀ ਸਾਫ਼ ਤੌਰ ਤੇ ਚੇਤਾਵਨੀ ਦੇ ਦਿੱਤੀ ਹੈ ਕਿ ਜੇ ਮਸਲੇ ਦਾ ਹੱਲ ਨਹੀਂ ਹੁੰਦਾ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਸੰਘਰਸ਼ ਕੀਤਾ ਜਾਵੇਗਾ।
ਦੇਖੋ ਜੀ, ਸਭ ਤੋਂ ਪਹਿਲੇ ਤਾਂ ਵੀਰ ਜੀ ਦੋਹੇ ਪਿੰਡਾਂ ਦਾ ਮਸਲਾ ਤੇ ਇੱਥੇ ਦੀ ਪਬਲਿਕ ਜਿਹੜੀ ਹੈ ਨਾ, ਸਭ ਤੋਂ ਵੱਧ ਪਰੇਸ਼ਾਨ ਹੋ ਰਹੀ ਹੈ, ਕਿਉਂਕਿ ਸਕੂਲ ਦੇ ਬੱਚੇ ਹੈ, ਬਜ਼ੁਰਗ ਕਈ ਵਿਚਾਰੇ ਗਿਰ ਵੀ ਚੁੱਕੇ, ਉਹਨਾਂ ਦੇ ਹੱਡੀਆਂ ਵੀ ਟੁੱਟ ਚੁੱਕੀਆਂ ਇੱਥੇ। ਪਰ ਸੋ ਮੀਨਾ ਮਿੱਤਲ ਨੂੰ ਵੀ ਸੋਚਣਾ ਚਾਹੀਦਾ ਤੇ ਇੱਥੇ ਦੇ ਸਰਪੰਚਾਂ ਨੂੰ ਵੀ ਸੋਚਣਾ ਚਾਹੀਦਾ ਹੈ ਵੀ ਦੇਖੋ, ਪਿੰਡ ਦਾ ਰਸਤਾ ਹੈ ਔਰ ਮੌਕੇ ਦੇ ਸਰਪੰਚ ਵੀ ਹੈ ਤੇ ਮੀਨਾ ਮਿੱਤਲ ਮੌਕੇ ਦੇ ਐਮਐਲਏ ਸਾਹਿਬ ਨੇ, ਉਹਨਾਂ ਨੂੰ ਸੋਚਣਾ ਚਾਹੀਦਾ ਹੈ ਵੀ ਇੱਥੇ ਪਿੰਡ ਦਾ ਹਾਲ ਕੀ ਹੈ, ਕਿਉਂਕਿ ਸਰਪੰਚਾਂ ਨੂੰ ਇੱਥੇ ਦੇ ਸਾਰਾ ਪਤਾ ਉਹਨਾਂ ਨੂੰ। ਜੇ ਉਹ ਵੀ ਇੱਥੇ ਨਾ ਜਾਗਣ ਤੇ ਮੀਨਾ ਮਿੱਤਲ ਵੀ ਨਾ ਜਾਗਣ ਤਾਂ ਫਿਰ ਉਹਨਾਂ ਦੀ ਮਰਜ਼ੀ ਹੈ।
ਕਿੰਨੇ ਟਾਈਮ ਤੋਂ ਤੁਹਾਡੀ ਇਹ ਪਰੇਸ਼ਾਨੀ ਜਿਹੜੀ?
ਵੀਰ ਜੀ, 2000, ਸੌਰੀ, 2022 ਤੋਂ, ਜਦੋਂ ਦੀ ਸਰਕਾਰ ਬਣੀ ਹੈ, ਸਰਕਾਰ ਦੇ ਵਿੱਚ ਹੀ, ਸਰਕਾਰ ਦੇ ਹੁੰਦੇ ਹੀ ਇਹ ਹਾਲ ਹੈ। ਸੜਕ ਦਾ ਬੁਰਾ ਹਾਲ ਹੈ, ਡਾਇਰੀਆ ਇੱਥੇ ਫੈਲ ਚੁੱਕਿਆ ਸੀ, ਦੋ ਬੱਚਿਆਂ ਦੀ ਮੌਤਾਂ ਹੋ ਲਈਆਂ ਸੀ, ਅੱਜ ਫਿਰ ਉਹੀ ਦਿਸ਼ਾ ਬਣੀ ਵੀ ਹੈ।
ਕਦੇ ਲਿਖ ਕੇ ਦਿੱਤਾ ਇਹਦੇ ਬਾਰੇ ਤੁਸੀਂ?
ਦੇਖੋ ਵੀਰ ਜੀ, ਅਸੀਂ ਤਾਂ ਪੱਤਰਕਾਰਾਂ ਰਾਹੀਂ ਉਹ ਖਬਰ ਲਾ ਸਕਦੇ ਹਾਂ। ਜੋ ਮੌਜੂਦਾ ਸਰਪੰਚ ਹੈ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਪਿੰਡ ਦਾ ਵਿਕਾਸ ਕਰਾਉਣ ਦੀ, ਪਿੰਡ ਦੀਆਂ ਫਿਰਨੀਆਂ ਦੀ, ਉਹਨਾਂ ਦੀ ਜ਼ਿੰਮੇਵਾਰੀਆਂ ਬਣਦੀਆਂ, ਪਰ ਉਹ ਜ਼ਿੰਮੇਵਾਰੀ ਤੋਂ ਭੱਜ ਰਹੇ ਆਪਣੇ, ਕਿਉਂਕਿ ਜੇ ਇੱਥੇ ਦੇ ਸਰਪੰਚ ਹੀ ਸ਼ਰਾਬੀ ਹੋਣ ਤੇ ਸ਼ਰਾਬ ਹੀ ਨਾਲ ਮਤਬਲ ਹੋਵੇ ਤੇ ਪਿੰਡ ਨਾਲ ਨਾ ਕੋਈ ਮਤਬਲ ਨਾ, ਫਿਰ ਉਹ ਬੰਦਾ ਕੀ ਕਰੂਗਾ ਜੀ? ਇੱਥੇ ਝੂਠੇ ਪਰਚੇ ਕਰਾਏ, ਝੂਠੇ ਲੋਕਾਂ ਨੂੰ ਹਵਾਵਾਂ ਉਡਾ ਰਹੇ ਹੈ, ਝੂਠੀਆਂ ਗੱਲਾਂ ਕਰ ਰਹੇ ਹੈ, ਝੂਠੇ ਕੰਮ ਕਰ ਰਹੇ ਹੈ। ਸ਼ਰਾਬ ਤੋਂ ਹੀ ਇਹਨਾਂ ਨੂੰ ਵੇਲ ਨਹੀਂ ਹੈ। ਇਹ ਪਿੰਡ ਦੇ ਲੋਕਾਂ ਨੂੰ ਪਤਾ ਸਾਰਾ। ਮੈਂ ਝੂਠ ਨਹੀਂ ਬੋਲ ਰਿਹਾ, ਪੱਤਰਕਾਰ ਰਾਹੀਂ ਮੈਂ ਖਬਰ ਲਾ ਰਿਹਾ ਔਰ ਬੇਨਤੀ ਵੀ ਕਰ ਰਿਹਾ ਕਿ ਇਹੋ ਜਿਹੇ ਸਰਪੰਚ ਪਿੰਡਾਂ 'ਚ ਨਾ ਚੁਣੇ ਜਾਣ ਜਿਹੜਾ ਪਿੰਡ ਦਾ ਵਿਕਾਸ ਨਾ ਹੋਣ। ਮੇਰੀ ਬੇਨਤੀ ਹੈ, ਮੌਜੂਦਾ ਸਰਕਾਰ ਨੂੰ ਵੀ ਕਹਿ ਰਿਹਾ ਤੇ ਆਉਣ ਵਾਲੀ ਸਰਕਾਰਾਂ ਨੂੰ ਵੀ ਕਹਿ ਰਿਹਾ ਵੀ ਸ਼ਰਾਬੀ ਪੰਚ ਸਰਪੰਚ ਨਾ ਹੋਣ। ਮੇਰੀ ਬੇਨਤੀ ਹੈ, ਚੰਗੇ ਪੜ੍ਹੇ ਲਿਖੇ ਹੋਣ, ਜਿਹੜੇ ਸਮਝਦਾਰ ਹੋਣ, ਜਿਹੜੇ ਵਿਕਾਸ ਕਰਾ ਸਕੇ।
ਠੀਕ ਹੈ।
ਬੇਨਤੀ ਹੈ, ਬਹੁਤ ਧੰਨਵਾਦ।
ਤੁਹਾਡਾ?
ਅਸ਼ੋਕ ਕੁਮਾਰ।
ਤੇ ਕਿਹੜਾ ਪਿੰਡ ਹੈ ਜੀ ਇਹ?
ਸ਼ਾਮਦੂ ਜੀ।
ਤੇ ਇਹ ਜਿਹੜੀ ਪਰੇਸ਼ਾਨੀ ਆ ਰਹੀ ਹੈ, ਕਿੰਨੇ ਸਮੇਂ ਤੋਂ ਆ ਰਹੀ ਹੈ?
ਇਹ ਪਰੇਸ਼ਾਨੀ ਦਾ ਮੈਂ ਕਹਿੰਦਾ ਘੱਟੋ ਘੱਟ 2 ਸਾਲ ਹੋ ਗਏ, 2 ਸਾਲ ਘੱਟੋ ਘੱਟ ਹੋ ਗਏ। ਸੜਕ ਬੁਰਾ ਹਾਲ ਹੋਇਆ ਵਾ ਰਸਤੇ ਦਾ। ਜ਼ਿਆਦਾ ਤਾਂ ਵੈਸੇ ਹੁਣੀ ਹੋਇਆ 6 ਮਹੀਨੇ ਤੋਂ ਪਹਿਲਾਂ ਦੋ, ਵੈਸੇ 2 ਸਾਲ ਹੀ ਹੋ ਗਏ ਸੜਕ ਨੂੰ ਖਰਾਬ।
ਇਹ ਜਿਹੜਾ ਪਾਣੀ ਹੈ ਜੀ, ਇਹ ਪਾਣੀ ਕਿਸ ਚੀਜ਼ ਦਾ ਹੈ ਜੀ?
ਇਹ ganda pani ਜੀ, ਟੋਬੇ ਦਾ, ਇਹ ਨਿਕਾਸੀ ਹੈ ਜਿਹੜੀ ਜਦ ਨਾਲੇ ਪਾਣੀ।
ਜਿਸ ਤਰ੍ਹਾਂ ਪਹਿਲਾਂ ਇਸ ਇਲਾਕੇ ਦੇ ਵਿੱਚ ਬਿਮਾਰੀ ਫੈਲੀ ਸੀਗੀ ਜੀ,
ਬਹੁਤ ਬਿਮਾਰੀ, ਹੁਣ ਵੀ ਇੱਕ ਮਹੀਨੇ ਦੇ ਵਿੱਚ 10 ਮੌਤਾਂ ਹੋ ਚੁੱਕੇ ਨੇ, 10 ਮੌਤਾਂ ਇੱਕ ਮਹੀਨੇ ਦੇ ਵਿੱਚ ਹੋ ਚੁੱਕੀਆਂ।
ਤੇ ਕੀ ਅਪੀਲ ਕਰਨਾ ਚਾਹੋਗੇ?
ਅਪੀਲ ਹੈ, ਰਸਤੇ ਸੜਕ ਬਣਨੀ ਚਾਹੀਦੀ ਹੈ, ਨਿਕਾਸੀ ਲੱਗਣੀ ਚਾਹੀਦੀ ਪਾਣੀ ਦੀ। ਸਾਡੀ ਤਾਂ ਇਹੀ ਅਪੀਲ ਹੈ ਬਸ।
ਠੀਕ।
ਪਾਣੀ ਤੇ ਸੜਕ ਬਣਨੀ ਚਾਹੀਦੀ ਬਸ। ਗੰਦਗੀ ਤੋਂ ਬਚ ਕੇ ਬਚੋ ਹੋ ਜਾਏ ਕੋਈ, ਬੱਚਿਆਂ ਦਾ ਵੀ ਬਿਮਾਰੀ ਘੱਟ ਆਏਗੀ। ਹੁਣ 10 ਬੰਦੇ ਮਰ ਗਏ ਇੱਥੇ ਇੱਕ ਮਹੀਨੇ ਦੇ ਵਿੱਚ ਵਿੱਚ ਹੀ।
ਦੇਖੋ ਜੀ, ਇਹ ਕੋਈ ਪਹਿਲੀ ਵਾਰੀ ਨਹੀਂ ਕਰ ਰਹੇ, ਅਸੀਂ ਪਹਿਲਾਂ ਵੀ ਕਈ ਵਾਰੀ ਰੋਸ ਪ੍ਰਦਰਸ਼ਨ ਕੀਤਾ। ਕਾਰਨ ਕਿ ਤੁਸੀਂ ਇਹਨਾਂ ਦੀ ਗਰੀਬਾਂ ਦੀ ਹਾਲਤ ਤਾਂ ਦੇਖੋ, ਦੋਏ ਪਿੰਡਾਂ ਵਾਲਿਆਂ ਦੀ, ਬੱਚੇ ਨਹੀਂ ਭੇਜ ਰਹੇ ਕਈ ਦਿਨ ਦੇ ਇੱਥੋਂ, ਸਕੂਲ ਨਹੀਂ ਜਾ ਰਹੇ ਹੈਗੇ। ਆ ਨਿਕਲਣਾ ਕਿ ਨਿਕਲਣ ਕਿੱਥੋਂ? ਪਹਿਲਾਂ ਇਹ ਪਿੰਡ ਦੇ ਵਿੱਚ ਡਾਇਰੀਆ ਫੈਲ ਗਿਆ ਸੀ ਕੈਂਪ ਦੇ ਅੰਦਰ, ਉਰੇ ਬੱਚਿਆਂ ਦੀ ਮੌਤ ਵੀ ਹੋਈ, ਨੁਕਸਾਨ ਵੀ ਹੋਇਆ। ਪਰ ਇਹ ਜਿਹੜੀ ਐਮਐਲਏ, ਮੈਂ ਤਾਂ ਹੈਰਾਨ ਆ ਵੀ ਤੁਸੀਂ ਜੇ ਐਮਐਲਏ ਬਣੇ ਆ, ਐਮਐਲਏ ਦੀ ਡੈਫੀਨੇਸ਼ਨ ਤਾਂ ਸਮਝੋ ਵੀ ਕੀ ਹੁੰਦੀ ਹੈਗੀ ਆ। ਇਹਨਾਂ ਨੂੰ ਤਾਂ ਇਹੀ ਨਹੀਂ ਪਤਾ, ਸਿਰਫ ਲੋਕਾਂ ਨੂੰ ਲੁੱਟਣ ਵਾਸਤੇ ਐਮਐਲਏ ਬਣੇ ਆ। ਤੇ ਤੁਸੀਂ ਲੋਕਾਂ ਦੇ ਕੰਮ ਕਰਾਓ, To maintain the law and order, ਜਿਹੜਾ ਹਾਲਾਤ ਵਿਗੜੇ ਹੋਏ ਆ ਉਹਨਾਂ ਨੂੰ ਠੀਕ ਕਰੋ, ਕਰਪਸ਼ਨ ਨੂੰ ਰੋਕੋ। ਕਰਪਸ਼ਨ ਇਹ ਆਪ ਕਰ ਰਹੇ ਹੈਗੇ ਆ। ਅੱਜ ਤਾਂ ਮੂੰਹ ਬੋਲਦੀਆਂ ਤਸਵੀਰਾਂ ਨੇ, ਇਹਨਾਂ ਦੇ ਹੀ ਬੰਦੇ ਉੱਠ ਉੱਠ ਕੇ ਕਹਿ ਰਹੇ ਵੀ ਸਾਡੇ ਤੋਂ ਇੰਨਾ ਪੈਸਾ ਲੈ ਗਿਆ, ਇੰਨਾ ਪੈਸਾ ਲੈ ਗਏ ਜੀ ਇਹ ਹੈ। ਤੇ ਤੁਸੀਂ ਡਿਵੈਲਪਮੈਂਟ ਨਾਂ ਦਾ ਕੋਈ ਧੇਲਾ ਨਹੀਂ, ਤੇ ਪਿੱਛੇ ਤਾਂ 1 ਰੁਪਿਆ ਇਹਨਾਂ ਨੂੰ ਦਿੱਤਾ ਨਹੀਂ। ਜਿਹੜਾ ਭਾਰਤ ਸਰਕਾਰ ਦੇ ਵਿੱਤ ਕਮਿਸ਼ਨ ਵੱਲੋਂ ਵੀ ਜਿਹੜਾ ਪੈਸਾ ਆਇਆ, ਉਹਦੇ ਵਿੱਚੋਂ ਵੀ ਹੁਣ 650 ਕਰੋੜ ਰੁਪਇਆ ਕਹਿੰਦੇ ਜੀ ਤੁਸੀਂ ਮੋੜੋ ਵੀ ਅਸੀਂ ਪਾਣੀ ਦੇ ਬਿੱਲ ਭਰਨੇ ਆ ਜੀ। ਪਾਣੀ ਦੇ ਬਿੱਲ ਤਾਂ ਕਾਂਗਰਸ ਸਰਕਾਰ ਦੇ ਟਾਈਮ ਸਾਰੇ ਮਾਫ ਹੋ ਗਏ ਸੀਗੇ ਹੈ। ਅੱਜ ਕਾਹਦਾ ਪੈਸਾ? ਤੁਸੀਂ ਆਪ ਇਹਨਾਂ ਨੂੰ 1 ਰੁਪਿਆ ਦੇਣਾ ਨਹੀਂ, ਉਲਟਾ ਪੈਸੇ ਵਾਪਸ ਲੈ ਰਹੇ ਆ ਪੈਸਾ ਤੁਸੀਂ। ਇੰਨੀ ਹਾਲਾਤ ਜਿਹੜੀ ਬੁਰੀ ਹੋਈ ਵੀ ਹੈ ਇਹਨਾਂ ਲੋਕਾਂ ਦੀ। ਜੇ ਮੈਂ ਇਹਨਾਂ ਨੂੰ ਕਹਾਂਗਾ ਕਿ ਭਾਈ ਇਹ ਸਾਰੇ ਵਾਸਤੇ ਜੋ ਉਰੇ ਜੇ ਕੱਲ ਨੂੰ ਕੋਈ ਨੁਕਸਾਨ ਹੁੰਦਾ ਜਾਂ ਕੰਮ ਨਹੀਂ ਹੋਇਆ, ਇਹਦੀ ਜ਼ਿੰਮੇਵਾਰ ਇੱਥੇ ਦੀ ਐਮਐਲਏ ਨੀਨਾ ਮਿੱਤਲ ਹੈ।
ਕੰਬੋਜ ਸਾਹਿਬ, ਜਿਸ ਤਰ੍ਹਾਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਵੀ ਇਸ ਇਲਾਕੇ ਦੇ ਵਿੱਚ ਬਿਮਾਰੀ ਫੈਲੀ ਸੀਗੀ, ਸੜਕ ਨੂੰ ਲੈ ਕੇ ਕਾਫੀ ਰੋਸ ਹੁੰਦਾ ਹੈ, ਪਰ ਜਿਹੜੇ ਹੈਗੇ ਆ ਪ੍ਰਸ਼ਾਸਨ ਦੇ ਨਹੀਂ ਸੁਣਦੇ, ਤਾਂ ਉਹਦੇ ਲਈ ਅਗਲਾ ਕੀ ਕਦਮ ਹੋਣਾ ਹੈ?
ਦੇਖੋ ਜੀ, ਮੈਂ ਪਹਿਲਾਂ ਵੀ ਇੱਥੇ ਆ ਕੇ ਗਿਆ ਸੀਗਾ, ਅੱਜ ਫੇਰ ਆਇਆ ਕਿਉਂਕਿ ਬੜੇ ਦੁਖੀ ਆ। ਕਹਿੰਦੇ ਰਾਤ ਨੂੰ ਅਸੀਂ ਤਾਂ ਸੌਂ ਨਹੀਂ ਸਕੇ, ਬੱਚੇ ਨਹੀਂ ਸਕੂਲ ਭੇਜ ਰਹੇ ਅਸੀਂ ਅੱਜ, ਤਾਂ ਮੈਨੂੰ ਆਣਾ ਪਿਆ। ਮੈਂ ਤਾਂ ਇਹਨਾਂ ਦੇ ਨਾਲ ਪਹਿਲਾਂ ਵੀ ਸੀ, ਇਹਨਾਂ ਪਿੰਡਾਂ ਦਾ ਮੈਂ ਨੁਹਾਰ ਬਦਲ ਕੇ ਰੱਖੀ ਸੀ। ਕਿੰਨੇ ਕੰਮ ਜੇ ਕਰਾਏ ਜਿਹੜੇ ਮੈਂ ਤੁਹਾਨੂੰ ਦੱਸਾਂ। ਇਹ ਸੜਕ ਵੀ ਜਿਹੜੀ ਡਬਲ ਸੀ, ਹਰਦਿਆਲ ਸਿੰਘ ਨੇ ਬਣਾਈ ਸੀ ਇੱਥੇ ਹੈ, ਸ਼ਾਮਦੂ ਤੱਕ ਸਾਰੀ ਫਿਰਨੀ ਬਣਾ ਕੇ ਦਿੱਤੀ। ਪਿੰਡ ਦੀ ਪਾਣੀ ਦੀ ਨਿਕਾਸੀ ਦੇ ਵਾਸਤੇ ਪਾਈਪ ਪਏ ਹੋਏ ਹੈਗੇ ਆ ਤੇ ਪਾਈਪ ਨੂੰ ਜੁੜਵਾ ਨਹੀਂ ਸਕੀ ਇਹ। ਦੇਖੋ ਤੁਸੀਂ 4 ਸਾਲ ਦੇ ਅੰਦਰ, ਮੈਂ ਤਾਂ ਹੈਰਾਨੀ ਦੀ ਗੱਲ ਹੈਗੀ ਆ ਵੀ ਕਾਹਦੇ ਲਈ ਤੁਸੀਂ ਜੇ ਬਣਦੇ ਆ ਤੇ ਤੁਸੀਂ ਨਾ ਖੜੋ ਵੀ ਕਿਸੇ ਹੋਰ ਨੂੰ ਮੌਕਾ ਦਿਓ ਤੁਸੀਂ। ਜੇ ਤੁਸੀਂ ਨਹੀਂ ਕਰਨਾ ਹੈਗਾ, ਤੁਹਾਡਾ ਕੰਮ ਸਿਰਫ ਲੋਕਾਂ ਨੂੰ ਖੂਨ ਨਿਚੋੜਨਾ, ਲੋਕਾਂ ਨੂੰ ਸਿਰਫ ਲੁੱਟਣਾ ਹੀ ਆ, ਹੋਰ ਕੋਈ ਕੰਮ ਡਿਵੈਲਪਮੈਂਟ ਮੈਨੂੰ ਕਿਤੇ ਇੱਕ ਪਿੰਡ ਦੇ ਵਿੱਚ ਦਿਖਾ ਦਿਓ ਵੀ ਨੀਨਾ ਮਿੱਤਲ ਨੇ ਕਿਤੇ ਕੰਮ ਕਿਹਾ। ਜਿੱਥੇ ਜਾਏਗੀ ਉੱਥੇ ਇੱਕ ਆਪਣੀ ਗੱਡੀ 'ਚ ਕਿੱਟ ਲੈ ਕੇ ਰਾਹ ਚਲੀ ਜਾਏਗੀ, ਉੱਥੇ ਰਿਬਨ ਜਿਹਾ ਬੰਨ੍ਹ ਕੇ ਉੱਥੇ ਰੱਖ ਕੇ ਆ ਜਾਏਗੀ ਤੇ ਵਾਪਸ ਮੁੜ ਕੇ ਕਿਸੇ ਨੂੰ ਚੁਆਨੀ ਨਹੀਂ, ਨਾ ਪਿੰਡ ਦੇ ਵਿੱਚ ਡੱਕਾ ਲੱਗੇ। ਮੈਂ ਤੁਹਾਨੂੰ ਦੱਸਾਂ ਹੈ, ਤੇ ਚੀਕਾਂ ਕਢਾਈਆਂ ਪਈਆਂ ਸਾਰੇ ਪਿੰਡਾਂ ਦੀਆਂ ਵੀ, ਸ਼ਹਿਰ ਦੀਆਂ ਵੀ। ਇਹ ਉਸ ਪਿੰਡ ਇਹੀ ਸੰਮਤੀ ਦੇ ਵਿੱਚ ਹਰਦਿਆਲ ਸਿੰਘ ਇੰਡੀਆ ਚੋਂ ਨੰਬਰ 1 ਤੇ ਲੈ ਕੇ ਆਇਆ ਸੀ ਪੰਚਾਇਤ ਸਮਿਤੀ ਨੂੰ, ਔਰ ਦੇਸ਼ ਦੇ ਪ੍ਰਧਾਨ ਮੰਤਰੀ ਨੇ 25 ਲੱਖ ਰੁਪਏ ਦਾ ਇਨਾਮ ਦਿੱਤਾ। ਇਹੀ ਸ਼ਹਿਰ ਸੀ ਰਾਜਪੁਰਾ ਜਿਹਦੀ ਅੱਜ ਦੁਰਦਸ਼ਾ ਕੀਤੀ ਗਈ ਹੈ ਇਸਨੇ। ਇਸ ਨੂੰ ਨਾਰਦਰਨ ਇੰਡੀਆ ਚੋਂ ਇੱਕ ਨੰਬਰ ਤੇ ਲੈ ਕੇ ਆਇਆ ਸੀ ਅਤੇ ਅੱਜ ਕਿੰਨਵੇਂ ਨੰਬਰ ਤੇ ਆ? 566ਵੇਂ ਨੰਬਰ ਤੇ ਚਲਿਆ ਗਿਆ ਹੈ। ਸੋ ਇੰਨੀ ਬੁਰੀ ਹਾਲਤ ਜਿਹੜੀ ਬਣਾਈ ਪਈ ਹੈਗੀ ਆ, ਇਹਦੀ ਟੋਟਲ ਰਿਸਪੌਂਸਿਬਿਲਟੀ ਜਿਹੜੀ ਫਿਕਸ ਹੁੰਦੀ ਆ ਉਹ ਨੀਨਾ ਮਿੱਤਲ ਦੀ ਹੈ, ਜਿਹੜੀ ਉਰੇ ਦੀ ਐਮਐਲਏ ਆ।
ਕਿੱਥੇ ਜਾ ਚੁੱਕੇ?
ਕਈ ਘਰ ਨੇ ਜੀ, ਪਹਿਲਾਂ ਵੀ ਦੋ ਤਿੰਨ ਵਾਰੀ ਪਹਿਲਾਂ ਬੈਠ ਗਏ ਸੀ ਉਰੇ। 3-4 ਸਾਲ ਤੋਂ ਇਹੀ ਕੰਮ ਹੋਇਆ ਜੀ ਉਰੇ। ਪੂਰਾ ਪਾਣੀ ਸਕੂਲ ਦੇ 300-400 ਬੱਚਾ ਜਾਂਦਾ ਘੱਟੋ ਘੱਟ ਜੀ ਉਰੋਂ ਕੈਂਪ ਤੋਂ ਜੀ। ਦੇਖ ਲਓ ਬੁਰਾ ਹਾਲ ਹੋਇਆ ਜੀ, ਦੇਖੋ ਜੀ ਕਿਵੇਂ ਲੰਘ ਕੇ ਜਾਏਗਾ ਜੀ ਬੱਚਾ।
ਨਹੀਂ, ਪ੍ਰਸ਼ਾਸਨ ਨੂੰ ਇਹ ਸਭ ਨਜ਼ਰ ਨਹੀਂ ਆਉਂਦਾ? ਯਾਰ ਤੁਹਾਡੇ ਸਰਪੰਚ ਨੂੰ ਜੋ ਇੱਥੋਂ ਲੰਘਦਾ ਹੋਏਗਾ ਉਹਨੂੰ ਨਜ਼ਰ ਨਹੀਂ ਆਉਂਦਾ?
ਇਹ ਸ਼ਾਮਦੂ ਕੈਂਪ ਦਾ ਸਰਪੰਚ, ਸ਼ਾਮਦੂ ਸਰਪੰਚ ਦੋਨੇ ਦੇਖਦੇ ਆ ਜੀ। ਉਹਨਾਂ ਨੂੰ ਕੋਈ ਪੈਸੇ ਨਹੀਂ ਮਿਲ ਰਹੇ, ਕੋਈ ਕੰਮ ਨਹੀਂ ਹੋ ਰਿਹਾ ਜੀ ਉਰੇ ਬਿਲਕੁਲ ਵੀ।
ਨਹੀਂ, ਪੈਸੇ ਤਾਂ ਕਿਸੇ ਪਿੰਡ ਨੂੰ ਨਹੀਂ ਮਿਲ ਰਹੇ।
ਇਹ ਕੰਮ ਨਹੀਂ ਹੋਣਾ ਜੀ ਇਹਨਾਂ ਕੋਲੋਂ ਜੀ।
ਪੰਜਾਬ ਸਰਕਾਰ ਨੂੰ ਬਿਲਕੁਲ 4 ਸਾਲ ਹੋ ਗਏ ਤੇ ਪਹਿਲਾਂ ਹੀ ਬਿਮਾਰੀ ਫੈਲੀ ਸੀਗੀ ਉਰੇ, ਹੁਣ ਹੀ ਬਿਮਾਰੀ ਫੈਲਣ ਦਾ ਬਹੁਤ ਡਰ ਹੈ ਜੀ ਉਰੇ।
ਇੱਥੋਂ ਅਸੀਂ ਵੀ ਦੇਖ ਰਹੇ ਹਾਂ ਟੂ ਵੀਲਰ ਲੰਘਦੇ ਨੇ, ਖਤਰਾ ਬਣਿਆ ਰਹਿੰਦਾ ਕਿਤੇ ਟੂ ਵੀਲਰ ਗਿਰ ਨਾ ਜਾਣ ਤੇ ਉਹਦੇ ਨਾਲ ਬੱਚੇ ਵੀ ਹੁੰਦੇ ਨੇ।
ਕੱਲ ਪਰਸੋਂ ਸੱਟਾਂ ਲੱਗੀਆਂ ਦੋ ਤਿੰਨ ਜਣੇ ਦੀ ਉਰੇ ਜੀ, ਕਈ ਜਣੇ ਗਿਰੇ ਆ ਜੀ ਉਰੇ ਜੀ।
ਤੇ
ਮੈਂ ਸਕੂਲ ਦੀ ਪ੍ਰਿੰਸੀਪਲ ਗਿਰੀ ਆ ਦੋ ਵਾਰੀ ਜੀ ਉਰੇ।
ਪਿੰਡ ਵਾਸੀ ਵਿਧਾਇਕਾਂ ਕੋਲ ਇਕੱਠੇ ਹੋ ਕੇ ਨਹੀਂ ਗਏ, ਐਮਐਲਏ ਮੈਡਮ ਕੋਲ?
ਕਈ ਵਾਰੀ ਗਿਆ ਜੀ, ਪੰਜ ਛੇ ਵਾਰੀ ਮੈਡਮ ਵੀ ਆ ਚੁੱਕੀ ਹੈ ਉਰੇ, ਅਸੀਂ ਵੀ ਗਏ ਆ ਮੈਡਮ ਕੋਲ, ਕੋਈ ਕੰਮ ਨਹੀਂ ਹੁੰਦਾ ਜੀ ਉਹਨਾਂ ਕੋਲ ਜੀ।
ਕੀ ਕਾਰਨ ਸਮਝਦੇ ਹੋ, ਕੰਮ ਕਿਉਂ ਨਹੀਂ ਹੋ ਰਹੇ ਪਿੰਡ ਦੇ?
ਪਤਾ ਨਹੀਂ ਉਹਨਾਂ ਨੂੰ ਕਿਆ ਚੱਕਰ ਹੈ ਜੀ। ਪਹਿਲਾਂ 4-5 ਸਾਲ ਐਮਐਲਏ ਸਾਹਿਬ ਨੇ, ਆਪਣੇ ਕੰਬੋਜ ਸਾਹਿਬ ਨੇ, ਸਰਕਾਰ ਸੀਗੀ ਆਪਣੀ, ਪਾਈਪਲਾਈਨ ਪਵਾਤੀ ਸੀ ਜੀ ਅੱਗੇ। ਸਰਕਾਰ ਚੇਂਜ ਹੋ ਗਈ, ਥੋੜਾ ਜਿਹਾ ਕੰਮ ਰਹਿ ਗਿਆ ਸੀਗਾ ਇਹਨਾਂ ਕੋਲ, ਉਹ ਕੰਮ ਵੀ ਨਹੀਂ ਹੋਇਆ ਪੂਰਾ। ਪਾਈਪਲਾਈਨ ਪਈ ਹੋਈ ਆਪਣੀ ਸਾਰੀ ਪੂਰੀ ਜੀ।
ਇਹ ਰੰਗਲਾ ਪੰਜਾਬ ਬਣ ਰਿਹਾ, ਰੰਗਲਾ ਪੰਜਾਬ।
ਹਾਂ, ਕੰਮ ਹੋਇਆ ਵਾ ਜੀ ਇਹਨਾਂ ਕੋਲ।
ਤੁਹਾਡੇ ਸਾਹਮਣੇ।
ਇਹਨਾਂ ਕੋਲ ਇੰਨਾ ਪੈਸਾ ਲਾਤਾ ਸੀ, ਥੋੜਾ ਜਿਹਾ ਹੀ ਕੰਮ ਰਹਿ ਗਿਆ ਜੀ, ਉਹ ਕੰਮ ਵੀ ਨਹੀਂ ਹੋ ਰਿਹਾ ਜੀ ਇਹਨਾਂ ਕੋਲ ਬਿਲਕੁਲ ਜੀ।
ਲੋਕਾਂ ਦੀ ਕਣਕ ਮਾਰੀ ਗਈ, ਬੁਰੇ ਹਾਲ ਨੇ।
5-6 ਕਿੱਲੇ ਕਣਕ ਮਰ ਗਈ ਲੋਕਾਂ ਦੀ ਜੀ, ਬੱਚੇ, ਪ੍ਰਿੰਸੀਪਲ ਗਿਰ ਗਿਆ ਦੋ ਤਿੰਨ ਸਕੂਲ।
ਜਿਹੜਾ ਨੁਕਸਾਨ ਹੋ ਰਿਹਾ ਜਾਂ ਕਿਸੇ ਸੱਟਾਂ ਫੇਟ ਲੱਗ ਰਹੀ ਹੈ, ਉਹਦਾ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਇਹ ਐਮਐਲਏ ਸਾਹਿਬ ਹੋਣਗੇ ਜੀ, ਸਰਪੰਚ ਹੋਏਗਾ ਪਿੰਡ ਦਾ ਜੀ।
ਇਹ ਜਿਹੜੇ ਹਾਲਾਤ ਹੋ ਰਹੇ ਨੇ ਜੀ, ਇਹ ਪਿੰਡ 'ਚ ਕਿਸੇ ਨੇ ਰਿਸ਼ਤਾ ਨਹੀਂ ਕਰਨਾ, ਕਿਸੇ ਨੇ ਪਿੰਡ 'ਚ ਕੁੜੀ ਨਹੀਂ ਦੇਣੀ, ਕਿਸੇ ਨੇ ਲੈਣੀ ਨਹੀਂ।
ਲੈਣੀ ਨਹੀਂ।
ਇਹ ਹਾਲਾਤ ਬਣ ਗਏ ਨੇ ਪਿੰਡਾਂ ਦੇ।
ਇੱਕ ਹੋਰ ਵੀ ਵੀਰ ਜੀ,
ਕਿਸੇ ਨੇ ਰਿਸ਼ਤਾ ਨਹੀਂ ਕਰਨ ਆਉਣਾ ਇਹ ਪਿੰਡਾਂ 'ਚ।
ਇੱਥੇ ਸੜਕ ਤੇ ਜਿਹੜਾ ਪਾਣੀ ਖੜਿਆ ਨਾ।
ਤੁਹਾਡਾ ਕੀ ਨਾਮ ਕੀ ਹੈ ਤੁਹਾਡਾ?
ਨਾਂ ਜੀ ਮੇਰਾ ਰਣਜੀਤ ਕੁਮਾਰ ਹੈ। ਜੋ ਸੜਕ ਤੇ ਪਾਣੀ ਖੜਿਆ ਤੇ ਉੱਪਰ ਦੇਖੋ ਤਾਰਾਂ ਵੀ ਹੈ ਬਿਜਲੀ ਦੀਆਂ, ਪੋਲ ਵੀ ਲੱਗੇ ਹੋਏ ਹੈ, ਸ਼ਾਇਦ ਕਰੰਟ ਵੀ ਆ ਸਕਦਾ ਹੈ ਪਾਣੀ ਦੇ ਵਿੱਚ, ਕਿਉਂ ਮਾਹੌਲ ਹੀ ਇਦਾਂ ਦਾ ਬਣਿਆ ਹੋਇਆ ਹੈ। ਦੇਖੋ, ਕਿਸੇ ਨੂੰ ਵੀ ਕਰੰਟ ਲੱਗ ਸਕਦਾ ਹੈ।
ਨਾਭੇ ਮਰਿਆ ਨਹੀਂ ਮੁੰਡਾ ਕਰੰਟ
ਠੀਕ ਹੈ ਨਾ? ਕੁਝ ਵੀ ਹੋ ਸਕਦਾ, ਦੁਰਘਟਨਾ ਵੀ ਹੋ ਸਕਦੀ ਹੈ। ਆ ਤੁਹਾਡੇ ਸਾਹਮਣੇ ਸਾਰਾ ਕੁਝ ਦੇਖੋ, ਤੁਸੀਂ ਪੱਤਰਕਾਰ ਭਰਾ ਖੜੇ ਹੋ ਸਾਡੇ, ਤੁਹਾਡੇ ਸਾਹਮਣੇ ਸਾਰਾ ਕੁਝ ਹੈ ਜੀ। ਤਾਂ ਸੋ ਅਸੀਂ ਬੇਨਤੀ ਕਰਦੇ ਹਾਂ ਵੀ ਪ੍ਰਸ਼ਾਸਨ ਨੂੰ ਧਿਆਨ ਕਰਨਾ ਚਾਹੀਦਾ ਇਸ ਪਿੰਡ ਤੇ ਔਰ ਖਾਸ ਤੌਰ ਤੇ ਮੀਨਾ ਮਿੱਤਲ ਜੀ ਨੂੰ ਵੀ।
ਠੀਕ ਹੈ ਜੀ।
ਪੰਜਾਬ ਸਰਕਾਰ।